ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਠੀਕ ਠਾਕ? ਪਾਪੇ ਨੂੰ ਮਿਲ ਲਾ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਪਾਪਾ।
ਆ ਸ਼ਰਟ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਫੇਰ ਤੁਸੀਂ ਵੇਖਣ ਦੇ ਹੋਣੇ ਵੀ ਇਹ ਕਿਹਦਾ ਵੇਖ ਵਿਖਾਵਾ ਪਾ ਕੇ ਬੈਠੇ ਆ।
ਖਲਾਰਾ ਪਾ ਕੇ ਬੈਠੇ ਆ।
ਵੇਖ ਵਿਖਾਵਾ ਹੁੰਦਾ ਇਹ ਗਲਤ ਹੋ ਗਿਆ, ਵਿਖਾਲਾ ਪਾ ਕੇ ਬੈਠੇ ਆ ਨਾ।
ਆ ਮਤਲਬ
ਤੇ ਅੱਜ ਇੱਕ ਕੁੜੀ ਦੇ ਵਿਆਹ ਦੀ ਤਿਆਰੀ ਕਰਨ ਦੇ ਆ ਤੇ ਇੱਕ ਆਪਾਂ ਕਰਨ ਦੇ ਆ ਜਿਹੜੀ ਕੁੜੀ ਵਿਆਹੀ ਆ ਉਹਦੀ ਲੋਹੜੀ ਖੜਨ ਦੀ ਤਿਆਰੀ, ਹੈਨਾ।
ਹਾਂ, ਯਾਨੀ ਕਿ ਸਿਮਰਨ ਦੀ ਲੋਹੜੀ ਦੀ ਤਿਆਰੀ ਕਰ।
ਸਿਮਰਨ ਦੀ ਲੋਹੜੀ ਦੀ ਪਹਿਲੀ ਲੋਹੜੀ ਹੈ ਨਾ ਵਿਆਹ ਤੋਂ ਬਾਅਦ, ਤੇ ਉਹਨੂੰ ਨਹੀਂ ਅਜੇ ਪਤਾ ਕਿ ਅਸੀਂ ਕੱਲ੍ਹ ਨੂੰ ਚੱਲੇ ਆ।
ਹਾਂ,
ਤੇ ਇਹ ਵਲੋਗ ਤੁਹਾਡੇ ਕੋਲ ਉਦੋਂ ਆਇਆ ਵਾ ਕਿ ਜਦੋਂ ਅਜੇ ਮਤਲਬ ਕਿ ਉਹਨਾਂ ਨੂੰ ਲੋਹੜੀ ਦੇ ਆਏ ਆ। ਤੇ ਆਪਾਂ ਹੁਣ ਤਿਆਰੀ ਕਰਦੇ ਆ ਤੇ ਨਾਲ ਨਾਲ ਤੁਹਾਨੂੰ ਦਿਖਾਉਂਦੇ ਆ। ਤੇ ਪਹਿਲਾਂ ਸਿਮਰਨ ਦੀ ਕਰੀਏ ਕਿ ਵਿਆਹ ਵਾਲੀ ਕੁੜੀ ਦੀ?
ਨਹੀਂ, ਪਹਿਲਾਂ ਵਿਆਹ ਵਾਲੀ ਕੁੜੀ ਦੀ ਕਰੀਏ।
ਚਲੋ ਵਿਆਹ ਵਾਲੀ ਕੁੜੀ ਦਾ ਛੇਤੀ ਨਿਬੜ ਜਾਣਾ ਕੰਮ। ਉਹਦਾ ਸਮਾਨ ਹੈਗਾ ਮੋਟਾ ਮੋਟਾ।
ਆਉਂਦਾ ਹੀ ਹੈ ਨਾ, ਇਹਨੂੰ ਪੈਕ ਦੂਜੇ ਵੀ ਨਹੀਂ ਕਰਨਾ।
ਇੱਕ ਮਿੰਟ, ਨਹੀਂ ਇਹਨੂੰ ਨਹੀਂ ਪਾਉਣ ਦੀ ਲੋੜ। ਆ ਜਿੱਦਾਂ ਤੁਹਾਨੂੰ ਪਤਾ ਹੀ ਆ, ਮੇਕਅਪ ਕਿੱਟ ਆ, ਉਹਦਾ ਪਰਸ ਲਿਆ ਦਿਓ, ਕੱਪੜੇ
ਚਲੋ ਮੈਂ ਦਿੰਦਾ। ਲਓ ਜੀ, ਲਓ ਜੀ।
ਆ ਵੀ ਕੁੜੀ ਦਾ ਹੀ ਹੈ ਨਾ,
ਹਾਂਜੀ, ਆ ਵੀ ਲੜਕੀ ਦਾ ਹੀ ਹੈ।
ਆ ਵੀ ਕੁੜੀ ਦਾ ਹੀ ਹੈ ਜੀ।
ਆ ਵਿਆਹ ਵਾਲਾ ਸੂਟ ਆ ਗਿਆ ਜੀ।
ਆਹ ਉਹਦਾ ਫੇਰਿਆਂ ਵਾਲਾ ਡਿਟੇਲ 'ਚ ਜਿਹੜਾ ਤੁਹਾਨੂੰ ਉਹ ਵੀਡੀਓ 'ਚ ਵੇਖਣ ਨੂੰ ਮਿਲੂਗਾ। ਆ ਵੀ ਉਹਦਾ ਹੀ ਆ,
ਹਾਂਜੀ, ਆ ਵੀ ਉਹਦਾ ਹੀ ਹੈ।
ਆ ਵੀ ਉਹਦਾ ਹੀ ਆ। ਨਹੀਂ ਆ ਉਹਦਾ ਨਹੀਂ ਆ, ਆ ਉਹਦੀ ਭਾਬੀ ਦਾ ਵਾ,
ਹਾਂ, ਆ
ਆ ਉਹਦੀ ਮੰਮੀ ਦਾ।
ਆ ਇੱਕ ਗਰਮ ਸੂਟ।
ਆ ਇੱਕ ਗਰਮ ਸੂਟ ਹੋ ਗਿਆ।
ਹਾਂਜੀ,
ਤੇ ਇਹ ਉਹਦੀ ਕੋਟੀ ਦਿਓ।
ਆ ਲਓ।
ਇੱਕ ਸ਼ਾਲ ਲੈਣਾ ਹਜੇ ਉਹਦਾ, ਜਦੋਂ ਦੇਣ ਜਾਵਾਂਗੇ ਸਮਾਨ ਉਦੋਂ ਲਵਾਂਗੇ। ਤੇ ਚੂੜਾ ਕਲੀਰੇ ਉਹਦੇ ਨਾਨਕਿਆਂ ਨੇ ਦੇ ਜਾਣੇ ਸੀ
ਮੈਂ ਕਿਹਾ ਅਸੀਂ ਤਾਂ ਆਖਿਆ ਕਿ ਅਸੀਂ ਲੈ ਕੇ ਦੇ ਦਿੰਦੇ ਹਾਂ, ਤੇ ਕਿ ਨਹੀਂ ਤੁਸੀਂ ਇੱਕ ਦਾ ਸੂਟ ਕੀ ਨਾਂ ਦਾ ਵੱਧ ਕਰ ਦਿਓ ਤੇ ਚੂੜੇ ਕਲੀਰੇ ਜਿਹੜੇ ਆ ਉਹ ਮੇਰੇ ਨਾਨਕਿਆਂ ਨੇ ਦੇ ਜਾਣੇ ਆ।
ਬਸ। ਹਾਂਜੀ,
ਚਲੋ ਹੁੰਦਾ ਵੀ ਫਰਜ਼ ਜਿਹੜਾ ਵਾ ਨਾਨਕਿਆਂ ਦਾ ਹੀ ਹੁੰਦਾ ਵਾ।
ਨਾਨਕੇ ਚਲੋ ਜਿਹਦੇ ਨਾਨਕੇ ਹੈਗੇ ਸਾਥ ਦੇਣ ਜੋਗੇ ਉਹ ਦੇਣ।
ਹਾਂ, ਇਹ ਹੋ ਗਿਆ ਜੀ ਕੁੜੀ ਦਾ ਸਾਰਾ ਸਮਾਨ।
ਤੇ ਕੁੜੀ ਦੀ ਪੈਕਿੰਗ ਹੋ ਗਈ।
ਹਾਂਜੀ, ਤੁਹਾਨੂੰ ਮੈਂ ਕਿਹਾ, ਤੁਹਾਨੂੰ ਮੈਂ ਅੱਗੇ ਕਲੀਅਰ ਕੀਤਾ ਸੀ ਕਿ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਸਾਰੇ ਕਲੀਅਰ ਹੋ ਜਾਣਾ, ਕਿਉਂਕਿ ਪਹਿਲਾਂ ਪਹਿਲਾਂ ਪੈਕਿੰਗ ਹੋ ਕੇ।
ਚਲੋ ਹੁਣ ਸਿਮਰਨ ਦਾ ਸਮਾਨ ਪਾਉਣਾ ਕਾਹਦੇ ਚ ਆ?
ਸਿਮਰਨ ਦਾ ਵੀ ਟੈਚੀ ਖੜਨਾ ਚਾਹੀਦਾ।
ਨਹੀਂ ਟੈਚੀ ਤੇ ਨਹੀਂ, ਆਹ ਬੈਗ ਖੜਾਂਗੇ ਨਾ ਆਪਾਂ, ਵੱਖਰੇ ਵੱਖਰੇ ਪਾ ਲੈਣੇ ਨਾ।
ਅੱਛਾ
ਇਹ ਉਹ ਕੱਪੜੇ ਵਾਲਾ ਖੋਲੋ।
ਅੱਛਾ, ਲਿਆ ਅੱਜ ਲੈਂਦੇ ਪੜ੍ਹਦਾ।
ਪਾੜ ਦੋ, ਪਾੜ ਦੋ। ਵੈਸੇ ਤਾਂ ਵਰਤਿਆ ਜਾਣਾ ਸੀ ਲਿਫਾਫਾ।
ਲਓ ਜੀ,
ਅਸੀਂ ਨਾ ਉਹਦੀਆਂ ਨਨਾਣਾਂ ਦੇ, ਉਹਦੀ ਮੰਮੀ ਦਾ ਤੇ ਸਿਮਰਨ ਦਾ ਜਿਹੜਾ ਸੂਟ ਹੈ ਨਾ, ਉਹ ਸੇਮ ਫੈਬਰਿਕ ਸੇਮ ਡਿਜ਼ਾਈਨ, ਬਸ ਕਲਰ ਜਿਹੜਾ ਉਹ ਡਿਫਰੈਂਟ ਲਿਆਂਦਾ।
ਸਾਰੇ ਇੱਕ ਦੂਜੇ ਨੂੰ ਆਖਣਗੇ ਕਿ ਆਹ ਮੇਰਾ ਤੇ ਉਹ ਮੇਰਾ।
ਹਾਂ, ਆਪਾਂ ਮਤਲਬ ਕਿ ਲੈ ਜਾਣੇ ਨੌਂਗੇ ਵੀ ਆਹ ਉਹਦਾ, ਆਹ ਉਹਦਾ, ਉਹ ਆਪਣੇ ਹਿਸਾਬ ਨਾਲ ਕਲਰ ਡਿਸਾਈਡ ਕਰ ਲੈਣਗੇ ਵੀ।
ਮੈਂ ਕਲਰ ਜਿਹਨੂੰ ਜਿਹੜਾ। ਅੱਛਾ, ਆਹ ਖੋਲਣੇ
ਹਾਂਜੀ,
ਨਹੀਂ, ਆ ਇੱਕੋ ਖੋਲਣਾ ਕਿ ਦੋ ਦੋ ਥੋੜ੍ਹੀ ਖੋਲਣੇ।
ਦੋਵੇਂ ਖੋਲਣੇ।
ਅੱਛਾ, ਐ ਕਰ ਦਈਏ।
ਆ ਵਿੱਚ ਨਹੀਂ ਹੋਇਆ।
ਨਹੀਂ ਹੋਇਆ?
ਪੂਰਾ ਨਹੀਂ ਹੋਇਆ।
ਫਿਰ ਆਪਾਂ ਦੂਜਾ ਲਿਫਾਫਾ ਪਾ ਲੈਂਦੇ ਹਾਂ।
ਆਹ ਸੂਟ ਬੜਾ ਸੋਹਣਾ ਹੈ।
ਇਹ ਉਹਦੀਆਂ ਦੋਵੇਂ ਨਣਾਨਾਂ ਦੇ, ਉੱਥੇ ਸਾਡੇ ਕੋਲ ਡਿਟੇਲ 'ਚ ਦਿਖਾਏ ਨਹੀਂ ਨਾ ਜਾਣੇ ਕਿਉਂਕਿ ਸ਼ਰਮ ਜਿਹੀ ਆਉਂਦੀ ਆ ਜੇ।
ਆ ਕਿਹਦਾ?
ਇਹ ਸਿੰਮੂ ਦਾ, ਇਹ ਸਾਡੀ ਸਿੰਮੂ ਦਾ, ਤੇ
ਸਿੰਮੂ ਦਾ। ਇਹ
ਇਹ ਸਿੰਮੂ ਦੀ ਮੰਮੀ ਦਾ। ਸਿੰਮੂ ਦਾ ਇੱਕ ਹੋਰ ਹੋਣਾ। ਇਹ ਸਿਮਰਨ ਦਾ ਇੱਕ ਹੋਰ, ਸਿਮਰਨ ਦੇ ਦੋ ਨੇ, ਤੇ ਉਹਦੀ ਮੰਮੀ ਦਾ ਤੇ ਉਹਦੀ ਦੀਦੀ ਦਾ ਤੇ ਉਹਨਾਂ ਦਾ ਇੱਕ ਇੱਕ। ਤੇ ਆਹ ਨਾਲ ਪੈਂਟਾਂ ਸ਼ਰਟਾਂ ਉਹਨਾਂ ਦੇ ਪ੍ਰਾਹੁਣਿਆਂ ਦੀਆਂ, ਆਹ ਸਿਮਰਨ ਦੇ ਹਸਬੈਂਡ ਦਾ, ਆਹ ਉਹਦੇ ਪਾਪਾ ਦੇ ਨੌਂਗਾ। ਤੇ ਹੋਰ ਕੀ ਸੀ? ਤੇ ਇਹ ਕਿਸ ਤਰ੍ਹਾਂ ਪਿੱਛੇ ਰਹਿ ਜਾਣ ਸੁਖਰਾਜ ਹੋਰੀ। ਅੱਜ ਸੁਖਰਾਜ ਦਾ ਟਰੈਕ ਸੂਟ ਲਿਆਂਦਾ ਵਾ।
ਇਹ ਥੋੜਾ ਲਏ, ਇੱਕ ਹੋਰ ਹੀ
ਇਹ ਆ ਹਰਮਨ ਦਾ ਸੂਟ ਗਰਮੀ ਲੈਣ ਤੇ ਆ ਵੀ ਚਲੋ ਕਈ ਵਾਰੀ ਨਿਆਣੇ ਕੇ ਸੁੱਕਦੇ ਨਹੀਂ ਹੁੰਦੇ ਹਨਾ, ਫਰੋਕ ਵਾਲਾ ਨਾਲ ਪਜਾਮੀ ਵਾਲਾ।
ਉਹ ਸੂਟ ਕਿਹੜਾ ਪਿਆ ਤੁਹਾਡਾ?
ਆ ਉਹਨਾਂ ਦਾ ਹੈਂ, ਉਹ ਜੋੜਨ ਦਿਆ ਤੁਸੀਂ ਲਾਇਆ ਨਾ ਉਹ।
ਆਹ ਠੀਕ
ਆਹ ਨਿਆਣਿਆਂ ਦਾ ਦੋਵਾਂ ਦਾ ਤੁਸੀਂ ਪਾਓ ਹਾਂ, ਇੱਕੋ ਇੱਕੋ ਜਿਹੀ ਪਾ ਦਿਓ,
ਚੱਲ ਚੱਲ
ਯਾਦ ਭੁੱਲ ਨਾ ਜਾਵੇ। ਤੇ ਇਹ ਉਹ ਵੱਡਾ ਲਿਫਾਫਾ ਕਿੱਥੇ ਆਪਾਂ ਉਹਦੇ ਚ ਆਹ ਸੂਟ ਸਾਰੇ ਉਹ 'ਚ ਪਾ ਦਈਏ।
ਆਣ
ਰੁਕ ਜਾ, ਮੈਨੂੰ ਆਹ ਲਾ ਲੈਣ ਦਿਓ, ਤੁਹਾਡੇ ਕੋਲ ਲੱਥਾ ਨਹੀਂ ਨਾ।
ਇਹਦੇ ਤੇ ਲਿਖ ਦੇਣਾ ਇਹਦੇ ਤੇ
ਨਹੀਂ ਆਪਾਂ ਪਤਾ ਕੀ ਕਲਰ ਫਿਰ ਡਿਸਾਈਡ ਕਰਨੇ ਉਹਨਾਂ ਲਈ ਔਖੇ ਹੋ ਜਾਣੇ ਆ ਨਾ।
ਆ, ਜਿਹੜਾ ਮਰਜ਼ੀ ਲੈ ਲਓ।
ਫਿਰ ਆਪਣਾ ਜਿਹੜਾ ਅਸੀਂ ਦੱਸ ਆਵਾਂਗੇ ਉਹ ਕਿਹੜਾ ਇੰਨੇ ਜਾਣੇ ਆ।
ਮੂੰਹ ਦਾ
ਇਹ ਇੱਦਾਂ ਪਾ ਦਿੰਦੇ ਆ।
ਮੂੰਹ ਦਾ ਨੇ
ਹਾਂਜੀ, ਆਹ ਉਹਦੀ ਮੰਮੀ ਦਾ, ਆਹ ਹੋ ਗਏ ਉਹਨਾਂ ਦੇ ਬੀਬੀਆਂ ਦੇ। ਤੇ
ਮੈਂ ਵਿੱਚ ਪਾ ਦੀ।
ਮੈਂ ਲਿਆਂਦੇ ਹੋਰ ਵੀ, ਉਹ ਜਿਹੜੇ ਸੂਟ ਕੁੜੀ ਦੇ ਸੀ, ਕਾਹਦੇ 'ਚ ਸੀ ਭਲਾ ਕੁੜੀ ਦੇ ਸੂਟ, ਵਿਆਹ ਵਾਲੀ ਕੁੜੀ ਦੇ ਜਿਹੜੇ ਲਿਫਾਫੇ 'ਚ ਸੀ ਨਾ, ਉਹ ਵਾਲੇ ਲਿਫਾਫੇ ਦੇ ਵਿੱਚ ਮੈਂ ਆਹ ਲਿਆਈ ਹਾਂ ਹੋਰ।
ਉਹ ਹੈਗੇ ਇਹਦੇ ਵਿੱਚੋਂ ਕੱਢ ਲਏ।
ਆਹ ਸੱਚ ਸਿਮਰਨ ਦੇ ਨਾ ਮਤਲਬ ਜਿਹੜਾ ਹੁੰਦਾ ਨੀ ਘਰੇ ਲਾਗਣਾ ਕੰਮ ਕਰਦੀਆਂ ਜਾਂ ਕੋਈ ਹੁੰਦਾ ਵਾ, ਤੇ ਮੈਂ ਕਿਹਾ ਚਲੋ ਇੱਕ ਅੱਧਾ ਸੂਟ ਹਨਾ ਆਪਾਂ ਉਹਨਾਂ ਨੂੰ ਵੀ ਲਾ ਦਿੰਨੇ ਆ। ਤੇ ਆਹ ਦੋ ਕੁ ਰੱਖੇ ਸੀ, ਤੇ ਮੈਂ ਕਿਹਾ ਜਿਹੜਾ
ਆ ਸਮੋਸੇ ਕਿਹੜੇ ਰੱਖੇ ਹੈਂ? ਕੱਲ ਦੇ।
ਵੇਖਿਓ ਕਿਹੜਾ ਲਾਈਏ, ਜਿਹੜੇ ਕੋਈ ਕੰਮ ਕਰਨ ਵਾਲੀਆਂ ਹੁੰਦੀਆਂ, ਜਿਹੜੇ ਲਾਗਣ ਜਿਹਨੂੰ ਕਹਿੰਦੇ।
ਇਹ ਕਿਹੜੇ ਲਾਉਣਾ ਲਾਗਣ, ਜਿਹੜਾ ਮਰਜ਼ੀ ਲਵੋ। ਤੁਸੀਂ ਕਮੈਂਟ ਕਰਕੇ ਦੱਸਿਓ ਤੁਸੀਂ ਕਿਹੜਾ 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 ਲਾਇਆ, ਪਰ ਤੁਸੀਂ ਵੇਖ ਲਿਆ ਹੋਣਾ, ਵੇਖ ਲਓ, ਉਹ ਤਰ੍ਹਾਂ ਕਮੈਂਟ ਕਰਦੇ ਕਿਹੜਾ ਸੋਹਣਾ ਲੱਗਾ ਵੇ।
ਪਰ ਜਦੋਂ ਉਹਨਾਂ ਨਾਲ ਕਮੈਂਟ ਕਰਨਾ ਉਦੋਂ ਉਹਨਾਂ ਦੇ ਆਉਣਾ ਉਦੋਂ ਨੂੰ। ਮੇਰਾ ਤਾਂ ਜੀ ਕਹਿੰਦੇ ਆਹ ਲਾ ਗਈ ਲਾਈਟ ਜਿਹਾ ਹਨਾ।
ਇਹਦਾ ਲਿਫਾਫਾ ਪੇ ਕਰਨਾ ਹਾਲ ਹੋਣਾ। ਹਾਂ, ਇਹ ਅੱਛਾ, ਲਿਫਾਫੇ ਲੈਂਦੇ ਸੀ ਨਾਲ?
ਹਾਂ, ਇੱਕ ਦੁਕਾਨ ਤੋਂ ਹੋਰ ਤੋਂ ਲਿਆਂਦੇ ਸੀ, ਇੱਕ ਵੱਖਰੀ ਤੋਂ ਲਿਆਂਦੇ। ਮੈਂ ਲਿਫਾਫੇ ਵਾਧੂ ਲਿਆਂਦੇ ਸੀ, ਕਈ ਵਾਰੀ ਪੈਕਿੰਗ ਕਰਨ ਲੱਗਿਆ ਨਾ ਫਟ ਜਾਂਦੇ ਆ।
ਹਾਂ, ਪਾੜ ਜਾਂਦੇ ਆ। ਹਾਂ, ਤੇ ਪੂਰੇ ਦੁਕਾਨਦਾਰ ਬਣ ਗਏ ਅਸੀਂ। ਆ ਵੇ ਨਾ, ਆ ਪਏ ਨਾ।
ਹਾਂਜੀ, ਲਓ ਜੀ, ਇਹ ਵੀ ਵਿੱਚੇ ਪਾ ਦਈਏ ਨਾ।
ਲੱਗ ਕੇ ਪਿੱਛੇ ਰਹਿ।
ਆਹ ਤੇ ਆਹ ਵੀ ਪਾਉਣੇ ਸੀ।
ਇਹ ਸਾਰੇ ਵੱਖਰੇ ਵੱਖਰੇ ਜਿਹੜੇ ਨਾ ਲਿਫਾਫੇ ਪਾ ਦੇ।
ਛੋਟੇ ਲਿਫਾਫੇ ਕੱਢੋ ਨਾ ਫਿਰ, ਆਹ ਉਹ ਆ ਛੋਟੇ।
ਆਹ ਛੋਟੇ ਆ।
ਆਂਟੀ ਆਏ ਹੋਣੇ ਬਾਹਰ, ਮਾੜਾ ਜਿਹਾ ਵੇਖਿਓ, ਉਹਨਾਂ ਨੂੰ ਦੱਸ ਦਿਓ ਅਸੀਂ ਚੱਲੇ ਹਾਂ। ਤੁਸੀਂ ਥੋੜ੍ਹੀ ਜਿਹੀ ਹੈਲਪ ਕਰਾ ਦਿਓ, ਇੱਕ ਸੂਟ ਕੱਢ ਕੇ ਤੇ ਉਹਦੇ ਨਾਲ ਆਹ ਲਾਇਓ।
ਕੀ ਕਰਨਾ? ਆਹ ਸਿੰਮੂ ਤੇ ਲਾ ਦੇਣੇ ਨਾ।
ਸਿੰਮੂ ਦੀ ਤੇ ਪੈਕਿੰਗ ਹੋਈ, ਸਿੰਮੂ ਦਾ ਨੀ ਲਾਉਣ ਦੀ ਲੋੜ। ਆਹ ਉਹਦੀ ਮੰਮੀ ਦਾ ਵੀ ਲਾਤਾ, ਇੱਕ ਦੀਦੀ ਦਾ ਵੀ ਲਾਤਾ ਵਾ ਤੇ ਦੂਜੀ ਦੀਦੀ ਦਾ ਲਾਉਣਾ। ਸਿੰਮੂ ਦਾ ਲਾਉਂਦੇ ਸਾਰੇ ਜਣੇ, ਸਿੰਮੂ ਦਾ। ਸਿੰਮੂ ਦਾ ਤਾਂ ਇਤਨਾ ਹੀ ਲੱਗ ਜਾਣਾ ਨਾ, ਉਹਦਾ ਅੱਗੇ ਲਿਫਾਫੇ 'ਚ।
ਆ ਵੇਖੀ, ਆ ਵੇਖੀ, ਕਰੀ ਵੇਖੀ।
ਆਏ ਲੈ, ਮੈਂ ਹੀ ਕਰਨਾ ਸੀ। ਇੱਧਰ ਰਹਿਣ ਦੋ।
ਇਹ ਤਾਂ ਤਿਆਰ ਹੋ ਗਿਆ। ਆ ਰਜਾਈ
ਕੱਪੜਾ ਲੀੜਾ ਹੋ ਗਿਆ ਰੈਡੀ। ਇਹ ਵੀ ਕਿਸੇ ਨੂੰ ਦੇਣੀ ਹੈ।
ਇਹ ਵੀ ਖੜਨੀ ਨਾਲ ਆਪਾਂ।
ਹਾਂ,
ਅੱਛਾ ਅੱਛਾ, ਲਿਆਂਦੀ ਤੇ ਹੈਗੀ ਸੀ ਨਾਲ। ਉਦੋਂ ਮੈਂ ਪੁੱਛਦਾ ਪੁੱਛਦਾ ਰਹਿ ਗਿਆ ਸੀ ਜਦੋਂ ਤੂੰ ਆ ਫੜੀ ਸੀ ਨਾ ਰਜਾਈ।
ਆਹ ਵੇਖੋ ਸਾਹਿਬ, ਸ਼ਰਟਾਂ, ਪੈਂਟਾਂ, ਸ਼ਰਟ।
ਨਹੀਂ, ਉਹ ਹੋ ਨਹੀਂ ਗਈ ਪੂਰੀ।
ਹਾਂ, ਆ ਪਰੇ ਰੱਖ ਦੋ ਫਿਰ ਸਮਾਨ। ਆਂਟੀ ਕੋ ਸਖਣੀ ਰਵੇ ਬਈ। ਹਜੇ ਸਾਡੀ ਇੱਕ ਚੀਜ਼ ਪੈਂਡਿੰਗ ਪਈ ਹੈ ਲਿਆਉਣ ਵਾਲੀ, ਉਹ ਕੌਣ ਦੱਸੇਗਾ ਕੀ ਲਿਓ?
ਹੂੰ। ਉਹ ਹੈਗੀ ਇਹਨਾਂ ਨੇ ਲੈ ਕੇ ਆਉਣੇ ਜਿਹੜੇ ਤਿੰਨੇ ਜਣੇ ਕੈਮਰੇ ਫੜੇ ਆ ਨਾ, ਇਹ ਦੋਵਾਂ ਜਣਿਆਂ ਨੇ ਲੈ ਕੇ ਆਉਣੇ ਆ ਭਾਜੀ ਬੀਬੀਆਂ ਦੇ ਲੱਡੂ ਜਿਹੜੇ ਅਸੀਂ ਆਪਣੇ ਘਰ ਤੇ ਪਿਛਲੇ ਬਾਨੇ ਵੇਚੇ।
ਸਿਮਰਨ ਦੀ ਬੀਬੀਆਂ ਲਾਈਆਂ ਸੀ ਨਾ।
ਹਾਂ, ਤੇ ਉਹ ਲੱਡੂ ਜਿਹੜੇ ਆ ਪੈਕਿੰਗ ਹੋ ਗਏ ਬਸ ਲੈ ਕੇ ਆਉਣੇ ਆ।
ਆਹ ਇੱਕ ਮਿੰਟ ਰੁਕ ਜਾਓ, ਇੱਥੇ ਰੱਖ ਲਈਏ ਇਹਨਾਂ ਨੂੰ ਹਨਾ।
ਤੇ ਫਲ ਫਰੂਟ ਲੈਂਦਾ?
ਮੈਂ ਕਿਹਾ ਉੱਥੇ ਉੱਥੇ ਰੱਖੀਏ। ਜਿਹੜਾ ਆਹ ਕੀ ਹੈ, ਤੁਹਾਡਾ ਸਮਾਨ ਹੈ?
ਫਲ ਫਰੂਟ ਲੈਂਦਾ?
ਆਹ ਵੇਖੋ,
ਅੱਛਾ,
ਉਹ ਲਿਫਾਫਾ ਫੜੋ। ਹਾਂ
ਆਵਾ
ਹਾਂ
ਇਹ ਫੜੋ।
ਹਾਂ, ਤੇ ਸਿਮਰਨ ਦਾ ਮੈਂ ਕਿਹਾ ਵੱਖਰਾ ਕਰ ਦਿੰਨੇ ਨਾ। ਆ ਸਿਮਰਨ ਦਾ ਹੀ ਆ, ਇਹਨੂੰ ਇਸ ਤਰ੍ਹਾਂ ਹੀ ਰਹਿਣ ਦਿੰਨੇ ਆ।
ਹਾਂ,
ਠੀਕ ਹੈ। ਆ ਨਿੱਕਿਆਂ ਦਾ,
ਨਿੱਕਿਆਂ ਦਾ ਸੰਤਰੇ ਹਨ।
ਹਾਂ ਉਹਨਾਂ ਦਾ ਇੱਥੇ ਰਾਹ 'ਚੋਂ ਵੀ ਲੈਣੇ ਪੈਣੇ ਨੇ, ਜਦੋਂ ਆਲੂ ਪਿਆਜ਼ ਲੈਣਾ ਸਮਾਨ ਉਦੋਂ ਲੈਣਾ ਪੈਣਾ।
ਹਾਂ, ਨਿੱਕਿਆਂ ਦੇ। ਹਾਂ, ਉਹਨਾਂ ਦਾ ਰਾਸ਼ਨ ਵੀ ਖੜਨਾ ਹੈ।
ਆ ਸਿਮਰਨ ਦਾ, ਆਹੋ ਉਹ ਵੀ ਲਿਆਉਣਾ, ਹੁਣੇ ਹੀ ਜਾ ਕੇ ਲਿਆਉਣਾ ਪੈਣਾ, ਸਵੇਰੇ ਆਪਾਂ ਟਾਈਮ ਨਾਲ ਨਿਕਲਣਾ। ਆਹ ਫਰੂਟ ਹੋ ਗਿਆ ਸਿਮਰਨ ਦਾ, ਐਪਲ, ਬਨਾਨਾ ਤੇ ਔਰੇਂਜ।
ਇੱਕ ਮਿੰਟ।
ਇਹ ਛੋਟਾ ਪੈਣਾ, ਉਹ ਕਾਲਾ ਲਿਫਾਫਾ ਫੜੋ,
ਨਹੀਂ, ਰਹਿਣ ਦੇ, ਛੋਟਾ ਵੇ। ਨਹੀਂ, ਛੋਟਾ ਹੋਣਾ ਜੀ।
ਮੈਂ ਕਿਹਾ ਡਬਲ ਕਰ ਲਈਏ,
ਆ ਜਾਣਾ, ਆਉਣਾ ਨਹੀਂ।
ਆ ਜਾਣਾ
ਬਹੁਤ ਇਹ ਤਾਂ ਬਹੁਤ ਵਧੀਆ।
ਹਨਾ। ਆ ਇਹਦੇ ਲਾਗੇ ਰੱਖ ਦਿਓ ਤੁਸੀਂ ਇੱਧਰ।
ਹੁਣ ਕੋਈ ਇਹ ਨਾ ਆਖੇ ਕਿ ਕਾਲਾ ਲਿਫਾਫਾ ਨਹੀਂ ਲਾਈਦਾ, ਫਰਕ ਨਹੀਂ ਹੁੰਦੇ।
ਨਹੀਂ ਇਹ ਲਾ ਦੇਣੇ, ਇਹ ਇੱਧਰ ਦੇ ਦਿਓ ਨਾ। ਆ ਜਿਹੜਾ ਸਿਮਰਨ ਦੇ ਉੱਧਰ ਜਾਣਾ ਵਾ।
ਆ ਲਓ।
ਤੇ ਹੋਰ ਆ ਨਿੱਕਿਆਂ ਦਾ, ਇਹਨਾਂ ਦੇ ਲਾਗੇ ਰੱਖ ਲੈਨੇ, ਇਕੱਠੇ ਹੀ ਖੜਨੇ ਆਪਾਂ।
ਹੋਰ
ਤੇ ਆ
ਆ ਮੂੰਗਫਲੀ ਦਾ ਅੱਧਾ ਕਿਲੋ ਦਾ ਪੈਕਿੰਗ ਹੁੰਦੀ।
ਅੱਧਾ ਅੱਧਾ ਕਿੱਲੋ ਦੀ ਪੈਕਿੰਗ।
ਆਉਂਦੀ ਉਹ ਤੇ ਇਹਨਾਂ ਨਹੀਂ ਆਉਂਦੀ,
SSD ਹੁੰਦੀ, ਬਾਕੀ ਨਹੀਂ ਹੁੰਦੀ।
ਬਾਕੀ ਨਹੀਂ ਆਉਂਦੀ ਹੈ।
ਵਧੀਆ ਕੰਪਨੀ ਹੁੰਦੀ।
ਉਹ ਬੜੀ ਵਧੀਆ ਇਹ ਅੰਮ੍ਰਿਤਸਰ ਦੀ ਹੈ।
ਹਾਂ।
ਨਿਆਣਿਆਂ ਦਾ ਸਮਾਨ ਜਿਹੜਾ ਇੱਧਰ, ਅਜੇ ਨਿਆਣਿਆਂ ਦਾ ਲਿਆਉਣਾ ਸਮਾਨ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਆ ਵੀ ਕਿਸੇ ਨੂੰ ਦੇਣੀ ਆ। ਤੇ ਹੋ ਗਿਆ ਆਪਣਾ ਡਨ।
ਇਹ ਠੀਕ ਹੈ। ਹਾਂਜੀ, ਇਹ ਤਾਂ ਸਾਰਾ ਡਨ ਹੋ ਗਿਆ।
ਤੇ ਹੁਣ ਆਪਾਂ ਜਾਣਾ ਜੇ ਉਹਦੀ ਭਾਜੀ ਫੜਨ, ਮਤਲਬ ਕਿ ਜਿਹੜੀ ਪੈਕ ਪਈ ਉਹ ਚੁੱਕ ਕੇ ਲਿਆਉਣੀ ਆ, ਨਿਆਣਿਆਂ ਦਾ ਸੌਦਾ ਜਿਹੜਾ ਮਹੀਨੇ ਦਾ ਦੇਈਦਾ ਉਹ ਚੁੱਕ ਕੇ ਲਿਆਉਣਾ ਵਾ, ਤੇ ਆਲੂ ਪਿਆਜ਼ ਖਰੀਦਣੇ ਨੇ, ਤੇ ਬਸ ਨਿਆਣਿਆਂ ਦਾ ਥੋੜ੍ਹਾ ਜਿਹਾ ਫਰੂਟ ਖਰੀਦਾਂਗੇ ਤੇ ਉਹ ਵੀ ਤੁਹਾਨੂੰ ਦਿਖਾ ਦਾਂਗੇ ਜਦੋਂ ਇੱਥੇ ਲਿਆ ਕੇ ਰੱਖਾਂਗੇ, ਕਿਉਂਕਿ ਆਪਾਂ ਸਵੇਰੇ ਨਿਕਲਣਾ ਅਰਲੀ ਤੜਕੇ, ਤੇ ਫਿਰ ਉਦੋਂ ਤੁਹਾਡੇ ਕੋਲ ਤੁਹਾਨੂੰ ਦਿਖਾਇਆ ਨਹੀਂ ਜਾਣਾ, ਉਦੋਂ ਤਾਂ ਬਸ ਗਾਲਾਂ ਹੀ ਪੈਣੀਆਂ, ਚਲੋ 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 ਚਲੋ।
ਆਲੂ ਪਿਆਜ਼ ਉੱਥੋਂ ਖਰੀਦ ਲੈਣੇ ਬਸ।
ਤੇ ਆਪਾਂ ਸੋਚਿਆ ਕਿ ਹੁਣ ਨਾਲੇ ਤਿਆਰੀ ਕਰ ਲੈਂਦੇ ਹਾਂ ਤੇ ਨਾਲੇ ਤੁਹਾਨੂੰ ਦਿਖਾ ਦਿੰਦੇ ਹਾਂ।
ਉਧਰ ਜਾਣਾ ਵਾ ਤੁਸੀਂ?
ਨਹੀਂ ਉਹ ਉੱਧਰੋਂ ਆਣ ਕੇ ਕਰਾਂਗੇ, ਕੱਲ੍ਹ ਸ਼ਾਮ ਨੂੰ ਚੱਲ ਜਾਂਗੇ। ਤੇ ਹੁਣ ਆਪਾਂ ਸਮਾਨ ਖਰੀਦ ਲਈਏ, ਨਾਲੇ ਕੁੱਕੀ ਖਾ ਲਈਏ, ਟਾਈਮ ਬੜਾ ਹੋ ਗਿਆ। ਤੇ ਮਿਲਦੇ ਹਾਂ ਥੋੜ੍ਹੀ ਦੇਰ ਤੱਕ। ਹਾਂਜੀ
ਹਾਂਜੀ, ਆ ਗਈ ਭਾਜੀ।
ਫੇਰ ਆਪਾਂ ਉੱਥੇ ਹੀ ਆ ਗਏ ਹਾਂ ਸਮਾਨ ਖਰੀਦ ਕੇ। ਤੁਹਾਨੂੰ ਲੱਗਾ ਹੋਣਾ ਵੀ ਉੱਥੇ ਹੀ ਖੜ੍ਹੇ ਹਾਂ,
ਸ਼ਾਇਦ ਬਾਹਰੋਂ ਲੈ ਕੇ ਇੱਥੇ ਲੈ ਕੇ ਰੱਖਤਾ ਵਾ।
ਪਰ ਉਦੋਂ ਟਾਈਮ ਹੋਇਆ ਸੀ 7 ਵਜੇ ਹੀ, ਹੁਣ 9:18 ਹੋ ਗਏ। ਤੇ ਭਾਜੀ ਵੀ ਆ ਗਈ ਆ, ਨਿਆਣਿਆਂ ਦਾ ਸੌਦਾ ਵੀ ਆ ਗਿਆ, ਤੇ ਨਿਆਣਿਆਂ ਦੀ ਚੀਜ਼ੀ ਵੀ ਆ ਗਈ, ਉਹ ਇਹਨਾਂ ਨੇ ਇਹਦੇ ਵਿੱਚ ਹੀ ਪੈਕ ਕਰਾਤੀ, ਸੁਖਰਾਜ ਜਿਹੜੇ ਮੰਗਦਾ ਹੁੰਦਾ ਬਿੱਟ ਕੋਟ।
ਨਿਆਣੇ ਦੀ ਚੀਜ਼ੀ ਵੀ ਆ ਗਈ ਹੈ। ਹਾਂ,
ਤੇ ਹੁਣ ਰਹਿ ਗਏ, ਉਹ ਵੀ ਲਿਆ, ਉਹ ਕੀ ਰਹਿ ਗਿਆ ਵਾ, ਆਲੂ ਪਿਆਜ਼ ਵਗੈਰਾ ਜਿਹੜੇ ਲੈਣੇ ਆ, ਸਬਜ਼ੀਆਂ ਸੁਬਜ਼ੀਆਂ ਉਹ ਕੱਲ੍ਹ ਨੂੰ ਲਵਾਂਗੇ।
ਘਿਓ ਲਿਆ ਸੀ ਘਿਓ? ਹਾਂ,
ਤੇ ਇੱਥੇ ਹੁਣ ਆਪਾਂ ਇਸ ਵਲੋਗ the and ਕਰ ਦਿੰਨੇ ਆ, ਤੇ ਹੁਣ ਤੁਹਾਨੂੰ ਅਗਲਾ ਵਲੋਗ ਵੇਖਣ ਨੂੰ ਮਿਲਣਾ ਵਾ ਜਦੋਂ ਅਸੀਂ ਉਹਨਾਂ ਦੇ ਘਰੇ ਪਹੁੰਚ ਜਾਣਾ ਵਾ, ਠੀਕ ਹੈ।
ਸਿਮਰਨ ਦੇ ਛੋਟੇ ਬੱਚਿਆਂ ਦੇ।
ਹਾਂ ਤੇ ਇੱਥੇ ਆਪਾਂ ਕਰ ਦਿੰਨੇ ਵਲੋਗ the and. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।